ਸਤਿ ਸ਼੍ਰੀ ਅਕਾਲ ਜੀ, ਮੈਂ ਲੇਬਲ Gursimran ਤੋਂ ਅੱਜ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ ਪੀਸ ਲੈ ਕੇ ਆਈ ਹਾਂ ਹੈਂਡਵਰਕ ਦਾ। ਇਹ ਕਸਟਮਰ ਨੇ ਆਪਣੀ ਚੋਇਸ ਦੇ ਅਕੋਰਡਿੰਗ ਕਸਟਮਾਈਜ਼ ਕਰਵਾਇਆ ਹੈ। ਮੈਂ ਸੋਚਿਆ ਤੁਹਾਡੇ ਨਾਲ ਡਿਟੇਲ ਵੀ ਸ਼ੇਅਰ ਕਰਾਂ ਇੱਕ ਵਾਰ। ਤੁਸੀਂ ਇਹਦਾ ਸ਼ਰਟ ਚੈੱਕ ਕਰ ਸਕਦੇ ਆ। ਸਾਰੀ ਸ਼ਰਟ ਦੇ ਉੱਤੇ, ਫਰੰਟ ਦੇ ਉੱਤੇ ਸਾਰਾ ਕੱਟਦਾਣੇ ਦਾ ਤੇ ਸਿੱਪੀ ਦਾ ਕੰਮ ਹੋਇਆ ਹੋਇਆ ਹੈ ਔਰ ਇਹਦੇ ਬੈਕ ਤੇ ਵੀ ਐਮਬ੍ਰਾਇਡਰੀ ਹੋਈ ਹੋਈ ਹੈ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਸ਼ੇਡ ਜਾਂ ਕਢਾਈ ਘੱਟ ਵੱਧ ਕਰਵਾਉਣੀ ਹੈ, ਤੁਸੀਂ ਕੁਝ ਵੀ ਕਰਵਾ ਸਕਦੇ ਹੋ। ਇਹਦੇ ਨਾਲ ਕਸਟਮਰ ਨੇ ਸਲਵਾਰ ਰੈਡੀ ਕਰਵਾਈ ਹੈ। ਸਲਵਾਰ ਦੇ ਪੌਂਚੇ ਤੁਸੀਂ ਦੇਖ ਸਕਦੇ ਹੋ, ਕਿੰਨਾ ਸੋਹਣਾ ਵਰਕ ਹੋਇਆ ਹੋਇਆ ਹੈ, ਬਹੁਤ ਹੀ ਪਿਆਰਾ। ਨਾਲ ਇਹਦੇ ਕ੍ਰਸ਼ ਔਰਗੈਂਜ਼ਾ ਦੁਪੱਟਾ ਜੀ। ਉਹਦੇ ਚਾਰੋਂ ਪਾਸੇ ਹੈਂਡ ਐਮਬ੍ਰਾਇਡਰੀ ਹੋਈ ਹੋਈ ਹੈ, ਨਾਲ ਲੇਸਿਸ ਲੱਗੀਆਂ ਹੋਈਆਂ ਨੇ। ਕਸਟਮਰ ਨੇ ਸੂਟ ਦੇ ਨਾਲ ਇੱਕ ਐਕਸਟਰਾ ਲਹਿੰਗਾ ਸਟਿਚ ਕਰਵਾਇਆ ਹੈ, ਸਿੰਪਲ ਸੋਬਰ। ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਕਿਸੇ ਫੰਕਸ਼ਨ ਤੇ ਪਾਉਣਾ ਚਾਹੁੰਦੇ ਆ, ਲਹਿੰਗੇ ਨਾਲ ਵੇਅਰ ਕਰਨਾ ਚਾਹੁੰਦੇ ਆ, ਤੁਸੀਂ ਲਹਿੰਗੇ ਨਾਲ ਵੇਅਰ ਕਰ ਸਕਦੇ ਆ। ਔਰ ਜੇ ਤੁਸੀਂ ਬਾਅਦ 'ਚ ਕਿਤੇ ਵੈਸੇ ਵੀ ਪਾਉਣਾ ਹੋਇਆ, ਸਲਵਾਰ ਨਾਲ ਵੇਅਰ ਕਰ ਸਕਦੇ ਹੋ। ਤੁਸੀਂ ਇਦਾਂ ਦਾ ਕੋਈ ਵੀ ਸੂਟ ਰੈਡੀ ਕਰਵਾਉਣਾ ਹੋਵੇ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ WhatsApp number ਤੇ।